ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 25 ਜੂਨ 2025 ਦੇ ਟਾਈਮ ਕਰੀਬ ਰਾਤ ਦੇ 8:15 ਹੋਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਤੇ ਮਾਨਸੂਨ ਦਾ ਕੀ ਵਰਤਾਰਾ ਚੱਲ ਰਿਹਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਬੀਤੇ 3-4 ਦਿਨਾਂ ਤੋਂ ਪੰਜਾਬ ਦੇ ਕੁਝ ਕੁ ਜ਼ਿਲ੍ਹੇ ਤਾਂ ਇਦਾਂ ਦੇ ਨੇ ਜਿੱਥੇ ਰੋਜ਼ਾਨਾ ਮੀਂਹ ਪੈ ਰਿਹਾ, ਕਿਤੇ ਕਿਤੇ ਤਕੜੀ ਝੱਟ ਵੀ ਲੱਗ ਰਹੀ ਹੈਗੀ, ਤੇ ਕੁਝ ਕੁ ਇਲਾਕੇ ਇਦਾਂ ਦੇ ਨੇ ਵੀ ਮੀਂਹ ਜਿੱਥੇ ਮਾਨਸੂਨ ਦੇ ਪਹਿਲੇ ਮੀਂਹ ਨੂੰ ਅਜੇ ਵੀ ਉਡੀਕਿਆ ਜਾ ਰਿਹਾ। ਕੁਝ ਇਲਾਕੇ ਇਦਾਂ ਦੇ ਨੇ ਤੇ ਕੁਝ ਇਲਾਕੇ ਇਦਾਂ ਦੇ ਨੇ ਜਿੱਥੇ ਮਾਨਸੂਨ ਨੇ ਆਉਣ ਸਾਰ ਹੀ ਜਿਹੜਾ ਇਲਾਕੇ ਦੇ ਜ਼ਿਲ੍ਹੇ ਨੇ ਜਿਹੜੇ ਜਲ ਥਲ ਕਰ ਦਿੱਤੇ ਨੇ, ਮਤਲਬ ਕਿ ਰੋਪੜ ਹੋ ਗਿਆ, ਲੁਧਿਆਣਾ, ਚੰਡੀਗੜ੍ਹ, ਮੋਹਾਲੀ, ਰੋਪੜ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਇਲਾਕਿਆਂ ਵਿੱਚ ਮਾਨਸੂਨ ਦਾ ਪਹਿਲਾ ਮੀਂਹ ਪੈ ਚੁੱਕਾ ਹੈਗਾ। ਇਸ ਤੋਂ ਬਾਅਦ ਹੋਰ ਵੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਜਾਂ ਕਪੂਰਥਲਾ ਇਲਾਕੇ ਦੀ ਗੱਲ ਕੀਤੀ ਜਾਵੇ ਜਾਂ ਜਲੰਧਰ ਦੇ ਕੁਝ ਕੁ ਇਲਾਕਿਆਂ ਦੀ, ਅੰਮ੍ਰਿਤਸਰ ਦੇ ਕੁਝ ਕੁ ਇਲਾਕਿਆਂ ਦੀ, ਤੇ ਅੱਜ ਤੜਕਸਾਰ ਮੋਗਾ ਤੇ ਬਠਿੰਡਾ ਦੇ ਵੀ ਥੋੜ੍ਹੇ ਬਹੁਤ ਖੇਤਰਾਂ 'ਚ ਮੀਂਹ ਦੇਖਣ ਨੂੰ ਮਿਲਿਆ। ਪਰ ਰੋਪੜ ਤੇ ਲੁਧਿਆਣਾ ਕੱਲ੍ਹ 100 ਮਿਲੀਮੀਟਰ ਤੋਂ ਜ਼ਿਆਦਾ ਮੀਂਹ ਰਿਕਾਰਡ ਹੋਇਆ। ਮਤਲਬ ਕਿ ਕੁਝ ਇਲਾਕੇ ਤਾਂ ਮਾਨਸੂਨ ਦੇ ਇਦਾਂ ਦੇ ਨੇ ਵੀ ਜਿੱਥੇ ਪੂਰੀ ਤਰ੍ਹਾਂ ਜਲ ਥਲ ਹੋ ਗਿਆ, ਮਤਲਬ ਕਿ ਰਿਕਾਰਡ ਤੋੜ ਮੀਂਹ ਪੈ ਗਿਆ, ਤੇ ਕੁਝ ਇਲਾਕੇ ਇਦਾਂ ਦੇ ਨੇ ਜਿੱਥੇ ਹਲੇ ਮਾਨਸੂਨ ਦੇ ਪਹਿਲੇ ਮੀਂਹ ਨੂੰ ਉਡੀਕਿਆ ਜਾ ਰਿਹਾ ਹੈਗਾ। ਬਹੁਤ ਸਾਰੇ ਕਾਰਨ ਨੇ ਇਹਦੇ। ਲੋਕ ਕਾਰਨ ਘੱਟ ਪੁੱਛਦੇ ਆ, ਉਹ ਸਾਡੇ ਤੇ ਬਲੇਮ ਜ਼ਿਆਦਾ ਲਾਉਂਦੇ ਨੇ, ਕਿਉਂਕਿ ਅਸੀਂ ਵੀ ਜ਼ਿੰਮੇਵਾਰ ਬੰਦੇ ਹੈਗੇ, ਤੁਹਾਡੇ ਤੱਕ ਸਹੀ ਜਾਣਕਾਰੀ ਪਹੁੰਚਾਉਣਾ ਸਾਡਾ ਫਰਜ਼ ਆ ਤੇ ਦੱਸਣਾ ਵੀ ਫਰਜ਼ ਬਣਦਾ ਗਾ ਵੀ ਕਿਉਂ ਇਦਾਂ ਵਾਪਰ ਰਿਹਾ। ਇੱਕ ਪਹਿਲੀ ਗੱਲ ਤਾਂ ਇਹ ਆ ਵੀ ਮਾਨਸੂਨ ਜਿਹੜੀ ਅਨਪ੍ਰੈਡਿਕਟੇਬਲ ਹੁੰਦੀ ਆ, ਕਿਉਂਕਿ ਇਹਦੇ ਵਿੱਚ ਮੋਇਸਚਰ ਬਹੁਤ ਜ਼ਿਆਦਾ ਹੁੰਦਾ ਹੈਗਾ। ਤੇ ਦੂਜੀ ਗੱਲ, ਮਾਨਸੂਨ ਦਾ ਬਿਹੇਵ ਆ, ਜਿਹੜਾ ਵਰਤਾਰਾ ਹੈਗਾ, ਜਿਹੜਾ ਮਾਨਸੂਨ ਦਾ ਸੁਭਾਅ ਹੈਗਾ ਕੁਦਰਤੀ ਤੌਰ ਤੇ, ਉਹ ਇਦਾਂ ਦਾ ਹੁੰਦਾ ਹੈਗਾ ਵੀ ਜਾਂ ਤਾਂ ਐਕਟਿਵ ਨਹੀਂ ਹੁੰਦੀ, ਜਾਂ ਐਕਟਿਵ ਹੁੰਦੀ ਹੈ ਤਾਂ ਕੁਝ ਇਲਾਕਿਆਂ ਵਿੱਚ ਹੁੰਦੀ ਹੈ ਤੇ ਉੱਥੇ ਹੀ ਢਹਿ ਢੇਰੀ ਹੋ ਜਾਂਦੀ ਹੈ। ਮਤਲਬ ਕਿ ਮੀਂਹ ਜਾਂ ਤਾਂ ਪੈਂਦੇ ਨਹੀਂਗੇ ਜਾਂ ਕੁਝ ਕੁ ਇਲਾਕਿਆਂ 'ਚ ਹੀ ਭਾਰੀ ਤੋਂ ਭਾਰੀ ਮੀਂਹ ਮਾਨਸੂਨ ਦੇ ਜਾਂਦੀ ਹੈ ਤੇ ਕੁਝ ਇਲਾਕੇ ਮੀਂਹ ਤੋਂ ਸੱਖਣੇ ਰਹਿ ਜਾਂਦੇ ਆ। ਮਤਲਬ ਕਿ 50% ਇਲਾਕਿਆਂ 'ਚ ਮੀਂਹ ਪਏਗਾ ਤੇ 50% ਇਲਾਕੇ ਜਿਹੜੇ ਮੀਂਹ ਤੋਂ ਸੱਖਣੇ ਰਹਿ ਗਏ। ਇਦਾਂ ਦਾ ਮਾਨਸੂਨ ਦਾ ਕੁਦਰਤੀ ਤੌਰ ਤੇ ਵਰਤਾਰਾ ਹੁੰਦਾ। ਤੇ ਹੋਰ ਵੀ ਕਈ ਸਾਰੇ ਪੈਰਾਮੀਟਰ ਨੇ, ਕਈ ਸਾਰੇ ਫੈਕਟਰ ਨੇ ਜਿਹਦਾ ਕਰਕੇ ਮਾਨਸੂਨ ਦਾ ਟੁੱਟਵਾਂ ਵਰਤਾਰਾ ਦੇਖਣ ਨੂੰ ਮਿਲਦਾ, ਜਿਹੜਾ ਪਿਛਲੇ 4-5 ਦਿਨਾਂ ਤੋਂ ਲਗਾਤਾਰ ਚੱਲ ਰਿਹਾ ਹੈਗਾ। ਜਾਂ ਰਿਸਰਚ ਬੇਸਡ, ਫੈਕਟ ਬੇਸਡ ਗੱਲ ਕਰੀਏ ਤਾਂ ਵੀ ਅਸੀਂ ਪਹਿਲਾਂ ਵੀ ਕਹਿੰਦੇ ਆ ਰਹੇ ਹਾਂ ਇਹ ਗੱਲਾਂ ਕਈ ਸਾਲਾਂ ਤੋਂ, ਪਰ ਪੰਜਾਬੀ ਯੂਨੀਵਰਸਿਟੀ ਲੁਧਿਆਣਾ ਦੇ ਵੀ ਵਿਗਿਆਨੀਆਂ ਨੇ ਰਿਸਰਚ ਕੀਤੀ ਹੈਗੀ ਵੀ ਜਦੋਂ ਦਾ ਨਰਮੇ ਦਾ ਏਰੀਆ ਘਟਿਆ ਤੇ ਝੋਨੇ ਦਾ ਏਰੀਆ ਵਧਿਆ ਹੈਗਾ, ਉਹਦੇ ਕਾਰਨ ਵੀ ਮਾਨਸੂਨ ਦੇ ਮੀਂਹਾਂ ਦਾ ਟ੍ਰੈਂਡ ਪੰਜਾਬ, ਹਰਿਆਣਾ ਵਿੱਚ ਘਟਿਆ ਹੈਗਾ ਤੇ ਰਾਜਸਥਾਨ ਦੇ ਵਿੱਚ ਮੀਂਹਾਂ ਦਾ ਟ੍ਰੈਂਡ ਆ ਜਿਹੜਾ ਪਿਛਲੇ 10-15 ਸਾਲਾਂ ਤੋਂ ਲਗਾਤਾਰ ਰਾਜਸਥਾਨ ਵਿੱਚ ਮੀਂਹਾਂ ਦਾ ਦੌਰ ਜਿਹੜਾ ਵੱਧ ਰਿਹਾ ਹੈਗਾ ਗਾ। ਸੋ ਹੁਣ ਮਾਨਸੂਨ ਦੀ ਅੱਗੇ ਮੌਸਮ ਦੀ ਅਪਡੇਟ ਬਾਰੇ ਗੱਲ ਕਰੀਏ ਤਾਂ ਜ਼ਿਆਦਾ ਡਿਟੇਲ ਜੇ ਜਾਣਨੀ ਆ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋਗੇ, ਪਰ ਹਾਲ ਦੀ ਘੜੀ ਆਉਂਦੇ ਦਿਨਾਂ ਦੇ ਮੌਸਮ ਤੇ ਝਾਤ ਮਾਰਦੇ ਆਂਗੇ। ਹਲੇ ਅੱਜ 25 ਜੂਨ ਹੈਗਾ, 30 ਜੂਨ ਤੱਕ ਦੋ ਤਿੰਨ ਮੀਂਹਾਂ ਦੀ ਸੰਭਾਵਨਾ ਪੰਜਾਬ ਵਿੱਚ, ਚੰਗੇ ਮੀਂਹਾਂ ਦੀ ਸੰਭਾਵਨਾ ਬਹੁਤੇ ਇਲਾਕਿਆਂ 'ਚ ਬਣੀ ਰਹੂਗੀ। ਅੱਜ ਰਾਤ ਜਾਂ ਤੜਕਸਾਰ ਵੀ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ, ਖਾਸ ਕਰਕੇ ਅੱਜ ਅੱਧੀ ਰਾਤ ਬਾਅਦ ਜਾਂ ਕੱਲ੍ਹ ਤੜਕਸਾਰ ਨੂੰ ਇਦਾਂ ਦੀ ਸੰਭਾਵਨਾ ਜਾਪ ਰਹੀ ਵੀ ਕੱਲ੍ਹ ਤੜਕਸਾਰ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਜਾਂ ਕਈ ਇਲਾਕਿਆਂ ਵਿੱਚ ਮੀਂਹ ਦੀਆਂ ਚੰਗੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਤੇ ਨਾਲ ਹੁੰਦੇ ਮਤਲਬ ਕਿ ਜੇ ਸਰਕਾਰੀ ਏਜੰਸੀ ਦੇ ਮਾਨਸੂਨ ਦੇ ਟਰੈਕ ਦੀ ਗੱਲ ਕੀਤੀ ਜਾਵੇ ਤਾਂ ਮਾਨਸੂਨ ਪੰਜਾਬ ਦੇ ਬਹੁਤੇ ਇਲਾਕਿਆਂ ਨੂੰ ਅੱਜ 25 ਜੂਨ ਨੂੰ ਕਵਰ ਕਰ ਚੁੱਕੀ ਹੈ, ਜਿੱਦਾਂ ਦੀ ਸੰਭਾਵਨਾ ਜਤਾ ਰਹੇ ਸੀਗੇ। ਪਰ ਕੁਝ ਇਲਾਕਿਆਂ ਵਿੱਚ ਮੀਂਹ ਪਿਆ ਹੈਗਾ, ਕੁਝ ਇਲਾਕਿਆਂ ਵਿੱਚ ਡਰਾਈ ਔਨਸੈਟ ਹੋਈ ਆ, ਮਤਲਬ ਕਿ ਖੁਸ਼ਕ ਮਾਨਸੂਨ ਨੇ ਜਿਹੜੀ ਦਸਤਕ ਦਿੱਤੀ ਹੈਗੀ ਆ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆਗਾ, ਪਿਛਲੇ ਸਾਲਾਂ ਵਿੱਚ ਵੀ ਇਦਾਂ ਮਤਲਬ ਕਿ ਬਹੁਤ ਵਾਰ ਹੋਇਆ ਜਦੋਂ ਮਾਨਸੂਨ ਨੇ ਖਾਲੀ ਦਸਤਕ ਦਿੱਤੀ ਹੋਵੇ। ਪਰ ਹੌਲੀ ਹੌਲੀ ਹੁਣ ਮੀਂਹਾਂ ਵਿੱਚ ਜਿਹੜਾ ਸੁਧਾਰ ਆਉਣ ਦੀ ਉਮੀਦ ਜਿਹੜੀ ਬਣਦੀ ਦਿਖਾਈ ਦੇ ਰਹੀ ਹੈਗੀ। ਮਤਲਬ ਕਿ ਬਰਸਾਤਾਂ ਵਿੱਚ ਆਉਂਦੇ ਦਿਨਾਂ ਵਿੱਚ ਲਗਾਤਾਰ ਜਿਹੜਾ ਸੁਧਾਰ ਦੇਖਣ ਨੂੰ ਮਿਲੂਗਾ। ਹੌਲੀ ਹੌਲੀ ਮਾਨਸੂਨ ਜਿਹੜੀ ਐਕਟਿਵ ਹੁੰਦੀ ਦਿਖਾਈ ਦੇਊਗੀ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ ਦੇ ਵਿੱਚ। ਅੱਜ ਵੀ ਹਨੂਮਾਨਗੜ੍ਹ ਦੇ ਕੁਝ ਕੁ ਇਲਾਕਿਆਂ ਵਿੱਚ ਤੇ ਗੰਗਾਨਗਰ ਦੇ ਕੁਝ ਕੁ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ ਨੇ। ਹਰਿਆਣਾ ਦੇ ਵੀ ਕੁਝ ਇਲਾਕਿਆਂ ਵਿੱਚ, ਖਾਸ ਕਰਕੇ ਉੱਤਰੀ ਹਰਿਆਣਾ ਵਿੱਚ ਅੰਬਾਲਾ, ਜਮੁਨਾ ਨਗਰ, ਇੱਥੇ ਜਿਹੜਾ ਭਾਰੀ ਤੋਂ ਭਾਰੀ ਮੀਂਹ ਰਿਕਾਰਡ ਹੋਇਆ ਹੈਗਾ। ਤੜਕਸਾਰ ਪਟਿਆਲਾ ਵੀ ਜਾਂ ਚੰਡੀਗੜ੍ਹ, ਮੋਹਾਲੀ, ਰੋਪੜ, ਇੱਧਰ ਨੂੰ ਵੀ ਜਿਹੜਾ ਕੁਝ ਕੁ ਇਲਾਕਿਆਂ ਵਿੱਚ ਮੀਂਹ ਰਿਕਾਰਡ ਹੋਇਆ ਹੈਗਾ। ਲਗਭਗ ਅੱਜ ਕਾਰਵਾਈ ਅੱਜ ਵੀ ਟੁੱਟਵੀਂ ਰਹੀ ਹੈ, ਬੀਤੇ 4-5 ਦਿਨਾਂ ਤੋਂ ਵੀ ਟੁੱਟਵੀਂ ਚੱਲ ਰਹੀ ਹੈ, ਪਰ ਹੌਲੀ ਹੌਲੀ ਮਾਨਸੂਨ ਦੇ ਵਿੱਚ ਜਿਹੜੀ ਸੁਧਾਰ ਆਉਣ ਦੀ ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਹੈਗੀ। ਮਤਲਬ ਕਿ ਕੱਲ ਤੜਕਸਾਰ ਤੇ ਅੱਜ ਅੱਧੀ ਰਾਤ ਤੋਂ ਬਾਅਦ ਵੀ ਮਾਨਸੂਨ ਕੁਝ ਇਲਾਕਿਆਂ ਵਿੱਚ ਐਕਟਿਵ ਹੋਊਗੀ ਤੇ ਇਸ ਤੋਂ ਬਾਅਦ ਵੀ ਜਿਹੜਾ 28, 29, 30 ਜੂਨ ਤੱਕ ਜਿਹੜਾ ਮਾਨਸੂਨ ਐਕਟਿਵ ਬਣੀ ਰਹਿ ਸਕਦੀ ਆ ਪੰਜਾਬ ਵਿੱਚ। ਇੱਕ ਅੱਧਾ ਦਿਨ ਛੱਡ ਕੇ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਮਾਨਸੂਨ ਦੇ ਚੰਗੇ ਮੀਂਹਾਂ ਦੀ ਸੰਭਾਵਨਾ ਬਣੀ ਰਹੂਗੀ। ਮਤਲਬ ਕਿ ਕੁੱਲ ਮਿਲਾ ਕੇ ਕਿਹਾ ਜਾਵੇ ਤਾਂ 25 ਜੂਨ ਤੋਂ ਲੈ ਕੇ 30 ਜੂਨ ਦੇ ਵਿਚਕਾਰ ਦੋ ਤਿੰਨ ਚੰਗੇ ਮੀਂਹ ਬਹੁਤੇ ਇਲਾਕਿਆਂ ਵਿੱਚ, ਬਹੁਤੇ ਜ਼ਿਲ੍ਹਿਆਂ ਵਿੱਚ ਪੈ ਜਾਣੇ ਹੈਗੇ। ਤੇ ਖਾਸ ਕਰਕੇ ਇੱਕ UAC ਆਪਾਂ ਸਿਸਟਮ ਦੀ ਗੱਲ ਕਰ ਰਹੇ ਸੀ, ਅਪਰ ਏਅਰ ਸਰਕੂਲੇਸ਼ਨ, ਜਿਹੜਾ ਇਸ ਟਾਈਮ ਅੱਜ ਅੰਬਾਲੇ ਉੱਪਰ ਬਣਿਆ ਹੋਇਆ ਹੈਗਾ, ਜਿਹਦੇ ਕਾਰਨ ਉਹਨਾਂ ਖੇਤਰਾਂ ਵਿੱਚ ਅੱਜ ਭਾਰੀ ਬਾਰਿਸ਼ ਹੋਈ ਆ, ਭਾਰੀ ਮੀਂਹ ਰਿਕਾਰਡ ਹੋਇਆ ਹੈਗਾ ਗਾ। ਹੌਲੀ ਹੌਲੀ ਅੱਜ ਰਾਤ ਇਹ ਜਿਹੜਾ ਸਰਕੂਲੇਸ਼ਨ ਆ, ਅਪਰ ਏਅਰ ਸਰਕੂਲੇਸ਼ਨ, UAC ਕਹਿੰਦੇ ਜਿਹਨੂੰ ਆਪਾਂ, ਮਿਡ ਲੈਵਲ ਤੇ ਬਣਿਆ ਹੁੰਦਾ, ਜਿੱਥੇ ਪੱਛਮੀ ਸਿਸਟਮ ਆ ਕੇ ਖੜਦਾ ਹੁੰਦਾ ਗਾ ਸਿਪਦੇ ਵਾਲੀ ਸਾਈਡ ਤੋਂ। ਇਹ UAC system ਆ ਜਿਹੜਾ, ਇਹ ਚੜ੍ਹਦੇ ਵਾਲੀ ਸਾਈਡ ਤੋਂ, ਯੂਪੀ ਵਾਲੀ ਸਾਈਡ ਤੋਂ ਹੌਲੀ ਹੌਲੀ ਪੰਜਾਬ ਵੱਲ ਨੂੰ ਮੂਵ ਕਰ ਰਿਹਾ। ਹਾਲਾਂਕਿ ਬਹੁਤਾ ਤਕੜਾ ਨਹੀਂ ਹੈਗਾ ਗਾ, ਪਰ ਫਿਰ ਵੀ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਚੰਗੇ ਮੀਂਹ ਦੀ ਕਾਰਵਾਈ ਅਗਲੇ 2 ਦਿਨਾਂ ਦੌਰਾਨ ਦੇ ਸਕਦਾ ਹੈਗਾ। ਉਸ ਤੋਂ ਬਾਅਦ 29, 30 ਜੂਨ ਨੂੰ ਇੱਕ ਵੈਸਟਰਲੀ ਜੈਟ ਐਕਟਿਵ ਹੁੰਦੀ ਦਿਖਾਈ ਦੇ ਰਹੀ ਹੈ, ਜਿਹਦਾ ਕਰਕੇ 29, 30 ਜੂਨ ਨੂੰ ਵੀ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ ਮਾਨਸੂਨ ਦੇ ਚੰਗੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਜਾਂ ਆਪਾਂ ਆਮ ਭਾਸ਼ਾ ਵਿੱਚ ਕਹਿੰਦੇ ਹੁੰਦੇ ਆਂਗੇ, ਮਾਨਸੂਨ ਕੱਖ ਦੀ ਨਹੀਂ ਹੈਗੀ ਪੰਜਾਬ ਦੇ ਵਿੱਚ, ਜਿੰਨਾ ਚਿਰ ਕੋਈ ਐਕਟਿਵ ਪੱਛਮੀ ਸਿਸਟਮ ਵੀ ਮਾਨਸੂਨ ਸੀਜ਼ਨ ਵਿੱਚ ਦਸਤਕ ਨਹੀਂ ਦਿੰਦਾ ਹੈਗਾ ਗਾ। ਸੋ ਅਗਲੇ 2 ਦਿਨ ਤਾਂ ਮੀਂਹ ਦੀ ਸੰਭਾਵਨਾ ਰਹੂਗੀ, ਟੁੱਟਵੀਂ ਹੋਊਗੀ, ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਵੀ ਪੈ ਸਕਦਾ। ਬਹੁਤੇ ਇਲਾਕਿਆਂ 'ਚ ਮੀਂਹ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਹੋਊਗਾ। ਪਰ 29, 30 ਜੂਨ ਨੂੰ ਇੱਕ ਵੈਸਟਰਲੀ ਜੈਟ ਐਕਟਿਵ ਹੋ ਰਹੀ ਹੈ, ਜਿਹਦਾ ਕਰਕੇ ਪੰਜਾਬ ਵਿੱਚ ਇੱਕ ਦੋ ਚੰਗੇ ਮੀਂਹਾਂ ਦੀ ਸੰਭਾਵਨਾ ਉਦੋਂ ਵੀ 29, 30 ਜੂਨ ਨੂੰ ਲੱਗ ਕੇ ਜਿਹੜੀ ਬਣਦੀ ਦਿਖਾਈ ਦੇ ਰਹੀ ਹੈਗੀ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਆ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।